ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ, ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਵਿਊ ਬਹੁਤ ਆਉਂਦੇ ਹੈਗੇ ਤੇ ਸਬਸਕ੍ਰਾਈਬਰ ਘੱਟ ਕਰਦੇ ਆਗੇ, ਫਿਰ ਕਈ ਵਾਰ ਚੰਗਾ ਪਸ਼ੂ ਇੱਥੋਂ ਨਿਕਲ ਜਾਂਦਾ ਵਾ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ। ਲੋਕੇਸ਼ਨ ਤੁਹਾਨੂੰ ਪਤਾ ਲੱਗ ਹੀ ਗਿਆ ਵਾ। ਅੱਜ ਫੇਰ ਕਾਕੇ ਬਰਾੜ ਦੇ ਘਰੋਂ ਵੀਡੀਓ ਬਣਾ ਰਹੇ ਆਂਗੇ। ਦਿਹਾੜੀ 'ਚ ਦੋ ਵੀ ਬਣ ਜਾਂਦੇ ਆ, ਨਹੀਂ ਇੱਕ ਤਾਂ ਡੇਲੀ ਪੱਕੀ ਆਗੀ। ਬਾਈ ਕੋਲ ਟੀਮ 'ਚ ਮਾਲ ਆਉਂਦਾ ਵਾ। ਤੁਸੀਂ ਜੇ ਵੀਡੀਓ ਨਹੀਂ ਵੀ ਪੈਂਦੀ ਤਾਂ ਵੀ ਬਾਈ ਦੇ ਘਰੇ ਜਾਂ ਤੁਸੀਂ ਜਾਦੂ ਦੇ ਘਰੇ ਬਾਈ ਕੋਲੇ ਇਕੱਠਾ ਕੰਮ ਆ ਤੇ ਜਾ ਗੇੜਾ ਮਾਰ ਸਕਦੇ ਹੋ। ਦੋ ਚਾਰ ਨਾਗ ਇਹਨਾਂ ਕੋਲੇ ਹਮੇਸ਼ਾ ਖੜੇ ਹੀ ਹੁੰਦੇ ਹੈਗੇ, ਜਿਹਦੇ ਕਿ ਪਸੰਦ ਚੰਗੇ ਨਾਗ ਵੀ ਹੁੰਦੇ ਵਿੱਚ ਕੋਈ ਤੇ ਕਿ ਹਿਸਾਬ ਦੀਆਂ ਵਹਿੜਾਂ ਵੀ ਹੁੰਦੀਆਂ ਵਾ। ਜਾਂ ਨਾ ਜਿਹੋ ਜਿਹੇ ਤੁਸੀਂ ਪੈਸੇ ਲਾਉਣੇ ਤੁਹਾਨੂੰ ਉਹ ਜਿਹੇ ਨਾਗ ਬਾਈ ਕੋਲੋਂ ਅਵੇਲੇਬਲ ਮਿਲ ਜਾਂਦਾ। ਹਰ ਸਮਾਂ ਬਾਈ ਕੋਲੇ ਦੋ ਚਾਰ ਨਾਗ ਹੁੰਦੇ ਹੀ ਆਗੇ। ਵੀਡੀਓ ਕਦੀ ਕਈ ਵੀ ਨਹੀਂ ਵੀ ਪੈਂਦੀ ਗੀ। ਹੁਣ ਜਿਵੇਂ ਆਹ ਵਹਿੜ ਆ ਗਈ ਤੇ ਇੱਕ ਵਹਿੜ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈ ਆ। ਦੋ ਵਹਿੜਾਂ ਬਾਈ ਦੀਆਂ ਪਹਿਲਾਂ ਸੇਲ ਹੋ ਚੁੱਕੀਆਂ ਵਾ। ਆਹ ਵਹਿੜ ਵਿਕੀ ਹੋਈ ਆ। ਡਿਟੇਲ ਹੈ ਵਹਿੜ ਲੈਣੇ ਬਾਈ ਤੋਂ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ, ਹੁਣ ਸਾਰੇ ਜਾਣਦੇ ਨੇ ਤਾਂ ਵੀਡੀਓ ਪੈਂਦੀ ਆ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਸਵੇਰੇ ਵੀਡੀਓ ਪਾਈ ਦੋਵਾਂ ਵਹਿੜਾਂ ਦੀ,
ਬਾਈ ਦੋ ਊਂ ਵੇਚ ਗਈਆਂ ਬਗੈਰ ਵੀਡੀਓ ਤੋਂ, ਦੋ ਉਹ ਵੇਚ ਗਈਆਂ।
ਵੇਗੀਆਂ ਹੋਈਆਂ ਦੋਨੇ ਉਹ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਚੰਗਾ ਚੱਲੀ ਜਾਂਦਾ ਕੰਮ।
ਕੰਮ ਪੂਰਾ ਹਾਈ ਲੈਵਲ ਦਾ ਪ੍ਰਮਾਤਮਾ ਨੇ ਚਲਾਇਆ, ਮਹਾਰਾਜ ਨੇ ਚਲਾਉਣ ਲੱਗ ਵੀ ਚਲਾਉਣ ਵਾਲਾ ਸੱਚੇ ਪਾਤਸ਼ਾਹ ਵਾਹਿਗੁਰੂ, ਉਹ ਤੇ ਡੁੱਰ ਗਿਆ, ਉਹ ਤੇ ਭਰੋਸਾ ਬਾਈ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਬਸ ਆਈ ਜਾਂਦੀਆਂ ਵਿਕੀ ਜਾਂਦੀਆਂ, ਸੱਚਾ ਸੌਦਾ ਦੇਣਾ, ਗਲਤ ਸੌਦਾ ਨਹੀਂ ਦੇਣਾ।
ਆਈ ਜਾਂਦੀਆਂ ਵਿਕੀ ਜਾਂਦੀਆਂ ਹੈ। ਠੀਕ ਆ। ਪੰਜ ਚਾਰ ਪਸ਼ੂ, ਪੰਜ ਚਾਰ ਪਸ਼ੂ ਹੁੰਦੇ ਆ ਕੋਲੇ।
ਦੋ ਡੰਗ ਜੋੜੇ, ਚਾਰ ਡੰਗ ਜੋੜੇ ਅਗਲੇ ਘਰੇ। ਨਹੀਂ, ਪੰਜ ਚਾਰ ਨੇ ਇੱਕ ਤਾਂ ਹੁੰਦਾ ਬਾਈ, ਪੰਜ ਚਾਰ ਦਾ ਦੂਜਾ ਬਗੈਰ ਵੀਡੀਓ ਤੋਂ ਚਾਰ ਵਗਦੇ ਆ, ਦੋ ਤਿੰਨ ਵੀਡੀਓ ਦੇ ਸੱਤ ਅੱਠ ਪਸ਼ੂ ਵੇਚ ਜਾਂਦੇ ਆ, ਰੂਟੀਨ ਚ ਪਸ਼ੂ ਹੁੰਦੇ ਆ।
ਠੀਕ ਹੈ। ਨਹੀਂ ਅੱਜ ਰੂਟੀਨ ਪਸ਼ੂ ਰੋਜ਼ ਪਸ਼ੂ ਆਉਂਦੇ ਜਾਣੀ ਕਿ ਜੇ ਕਈ ਵਾਰ ਕੋਈ ਵੀਰ ਆ ਜਾਂਦਾ ਉਹ ਮਿਲ ਜੂਗਾ।
ਜੇ ਦੂਰੋਂ ਕੋਈ ਆਉਣਾ ਮੈਨੂੰ ਦੱਸ ਕੇ ਫੋਨ ਕਰਕੇ ਆਵੇ, ਮੈਂ ਪਸ਼ੂ ਰੋਕ ਲੂੰਗਾ, ਉਹਨੂੰ ਦੇਊਂਗਾ, ਦੂਰ ਵਾਲੇ ਨੂੰ, ਨੇੜੇ ਨੂੰ ਫਿਰ ਦੇ ਦਾਂਗੇ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਬਾਈ।
ਹਾਂ, ਜਿਹੜਾ ਤੇਲ ਛੱਡ ਕੇ ਆਊਗਾ ਦੂਰੋਂ ਉਹਨੂੰ ਦੇ ਦਿਆਂਗੇ।
ਜਾਣੀ ਕਿ ਬੰਦਾ ਜੇ ਕਹਿੰਦਾ ਆਉਣਾ ਹੋਵੇ ਬੰਦਾ ਫੋਨ ਲਾ ਕੇ, ਜਾਣੀ ਕਿ ਫੋਨ ਲਾ ਕੇ ਆ ਜਾਵੇ ਇੱਕ।
ਭਾਜ ਪਸ਼ੂ ਵਧੀਆ, ਦੁੱਧ ਪਸ਼ੂ ਪੂਰਾ ਮਤਲਬ ਕਿ ਸ਼ੁੱਧ, ਤੇ ਨੇੜੇ ਨੇੜੇ ਵਾਲੇ ਬੰਦੇ ਨੂੰ ਰੋਕ ਲਾਂਗੇ, ਉਹਦੀ ਮਿਹਨਤ ਕਰ ਲੈਣ, ਤੈਨੂੰ ਫਿਰ ਦੇ ਦਾਂਗੇ।
ਠੀਕ ਆ, ਠੀਕ ਆ ਬਾਈ। ਇੱਕ ਦੋ ਜਾਣੀ ਕਿ ਇੱਕ ਦੋ ਨਾਲ ਖੜੇ ਹੁੰਦੇ ਆ। ਠੀਕ ਆ ਬਾਈ।
ਹਾਂਜੀ, ਦੂਜੇ ਸੂਏ ਵਹਿੜਾ ਬਈ ਇਹ ਦਿਨ ਇਹਦੇ ਬਈ 20 ਤਰੀਕ ਨੂੰ ਦਿਨ ਪੂਰੇ ਆ।
ਇੱਕ ਵਹਿੜ ਅੱਜ। ਠੀਕ ਆ। ਦਿਨ
ਜਿਵੇਂ ਅੱਜ ਮੰਨ ਕੇ ਚੱਲੋ ਅੱਜ ਤਰੀਕ 14 ਹੈ, ਦਿਨ ਵੀਰਵਾਰ, ਤਰੀਕ 14, ਹੁਣੇ ਚੱਲ ਪਣੀ, ਅਪਲੋਡ ਹੋ ਜਾਣੀ ਹੈ ਅੱਧੇ ਘੰਟੇ ਨੂੰ ਵੀਡੀਓ।
ਠੀਕ ਆ। ਹਫ਼ਤੇ ਦੀ ਕੱਚੀ ਆ, 14 ਹੋ ਗਈ ਅੱਜ। ਹਾਂ, ਵੀਰਵਾਰ ਅੱਜ। ਠੀਕ ਆ ਜੀ, ਠੀਕ ਆ ਬਾਈ। ਦੁੱਧ ਕਿੰਨਾ ਕੁ ਪਾ ਦੋਗੇ?
ਮੇਰਾ ਬਈ ਸਬਸਕ੍ਰਾਈਬ ਬਟਨ ਨੱਪ ਦਿਆ ਕਰੋ ਨੋਟੀਫਿਕੇਸ਼ਨ ਦਾ, ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਚੁੱਕੇ, ਤੁਹਾਨੂੰ ਵੀਡੀਓ ਮੇਰੀ ਪਹੁੰਚ ਚੁੱਕੇ।
ਠੀਕ ਆ ਜੀ, ਠੀਕ ਆ ਜੀ। ਆ ਉਦੋਂ ਨੂੰ ਬੈਠ ਬਹਿ ਕੇ ਜਦੋਂ ਜੀ।
ਸਬਸਕ੍ਰਾਈਬ ਦਾ ਬਟਨ ਲਾਜ਼ਮੀ ਨੱਪਿਆ ਕਰੋ ਮੇਰੇ ਬੱਚੇ ਜਿਹੜੇ ਮੈਨੂੰ ਪਿਆਰ ਕਰਦੇ ਆ, ਧੂੜ ਬਣਾ ਲਿਆ ਕਰੋ ਬਈ ਯਾਰ, ਮਿਹਨਤ ਵਾਲੀ ਗੱਲ ਹੈ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਨੱਪ ਦਿਓ ਕਿੱਲੀ ਅੱਜ।
ਦਿਨ ਦੁੱਧ ਕਿੰਨਾ ਲੈ ਜੂ?
ਹਾਂਜੀ,
ਦੁੱਧ ਕਿੰਨਾ ਪਾ ਦੂਗੀ?
ਇਹ ਦੁੱਧ ਤਕਰੀਬਨ 13-14 ਕਿਲੋ ਪਾ ਦੂਗੀ ਮੈਂ ਵਰਗਾ ਦੁੱਧ, ਬਾਕੀ ਬਾਹਰ ਕੱਢ ਕੇ ਚੱਲਦੇ।
ਠੀਕ ਆ ਬਾਈ। ਵੇਲ ਬਹੁਤ ਚੰਗੀ ਵਹਿੜ ਦੀ।
ਹਾਂ, ਸਾਫ ਸੁਥਰੀ ਪੂਰੀ।
ਲੈ ਵੀ ਦੋਸਤੋ, ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਕੱਚੀ ਤੁਸੀਂ ਮੰਨ ਸਕਦੇ ਹੋ ਜੀ।
ਹਾਂਜੀ,
ਦੁੱਧ ਪਾ ਦੂਗੀ 13-14 ਕਿਲੋ।
ਦੂਜਾ
ਵੇਲ ਬਹੁਤ ਚੰਗੀ ਆ ਗਈ, ਵਜਨ ਠੀਕ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਸੋਹਣਾ ਥਣ ਹਵਾਨਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਡੱਬੀ ਵਹਿੜ ਆ ਪ੍ਰਿੰਟ ਵਾਲੀ।
ਝੋਟੀ ਦੀ ਵੇੜਾ, ਝੋਟੀ ਦੀ ਥੱਲੇ ਵੇਖ ਬਾਈ,
ਹਾਂ, ਸੋਹਣੇ ਥਣ ਆ, ਚਾਰ ਹੀ ਥਣ ਆ ਗਏ।
ਆ ਲਓ ਜੀ,
ਤੇ ਠੰਡੀ ਸੀਲ ਆ ਗਈ। ਥਣ ਤੁਹਾਨੂੰ ਨੇੜ ਤੋਂ ਵਿਖਾ ਦਿੰਨੇ ਜਮਾਂ।
ਮੇਰੀ ਕੋਸ਼ਿਸ਼ ਤੁਹਾਨੂੰ ਹਰ ਪਾਸੇ ਪਸ਼ੂ ਦਿਖਾਇਆ ਜਾਵੇ ਤੇ ਵੇਖ ਸਕਦੇ ਹੋ ਜੀ। ਬਾਕੀ ਜੇ ਕੋਈ ਨਿੱਕੀ ਰਹਿ ਜਾਂਦੀ ਆ, ਤੁਸੀਂ ਕੋਲ ਆ ਕੇ ਚੈੱਕ ਕਰ ਲੈਣੀ ਹੈਗੀ, ਕਿਉਂਕਿ ਨਾ ਤੁਸੀਂ ਪਾਟੇ ਨੋਟ ਦੇਣੇ ਆ ਤੇ ਨਾ ਤੁਸੀਂ ਖੋਟਾ ਪਸ਼ੂ ਲੈਣਾ ਵਾ।
ਨਾ
ਬਾਕੀ ਰੂਟੀਨ 'ਚ ਰੋਜ਼ ਵਾਂਗੂ ਵੀਡੀਓ ਪੈਂਦੀ ਕਿ ਦੋ ਵੀ ਪੈ ਜਾਂਦੀਆਂ ਜਦੋਂ ਮੇਰੇ ਕੋਲ ਟਾਈਮ ਹੁੰਦਾ ਵਾ, ਨਹੀਂ ਇੱਕ ਤਾਂ ਰੋਜ਼ ਪੱਕ ਗਈ ਆ ਵੀਡੀਓ।
ਟਾਈਮ ਕਰਮ ਹੋ ਜਾਂਦੀ ਹੈ,
ਆ ਕੈਨਮੈਨ ਕੈਮਨ ਸੋਹਣਾ ਹੋਈ ਜਾਂਦੀ ਹੈਗੀ। ਚਾਰ ਹੀ ਥਾਣਾ, ਕੋਈ ਫੋੜ ਸ਼ਾਨ ਹੱਥੀ ਚੋਈ ਜਿਹੜਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਗਾ। ਹਜੇ ਹਫ਼ਤੇ ਦੀ ਕੱਚੀ ਹਫ਼ਤਾ ਜਿਹਨੇ ਵਾਲਟਾਂ ਦੇ ਦੇਖ ਰਹੇ ਹਵਾਨੇ 'ਚ, ਇਹਨੇ ਸਾਰੀਆਂ ਕੱਢ ਕੇ ਫੇਰ ਸੂਣਾ ਵਾ, ਸੈਲ ਸੈਲ ਤੇ ਨਜ਼ਾਰੇ ਦੇ ਦੂਗੀ। ਬਾਈ ਕਹਿੰਦਾ ਜੇ ਕੋਈ ਵੀਰੋ ਦੂਰ ਭਾਣੇ ਨੇ ਵਹਿੜ ਲੈਣੀ ਹੁੰਦੀ ਆ ਤਾਂ ਮੇਰੇ ਨਾਲ ਗੱਲ ਕਰਕੇ ਚੱਲ ਪਿਆ ਕਰੋ। ਕਈ ਵਾਰ ਵੀਰ ਆ ਜਾਂਦੇ ਆ, ਉਹਨੂੰ ਵਹਿੜਾਂ ਵਿਕ ਜਾਂਦੀਆਂ ਵਾ। ਇਸ ਲਈ ਮੈਂ ਕਹਿੰਦਾ ਚੈਨਲ ਸਬਸਕ੍ਰਾਈਬ ਕੀਤਾ ਹੋਵੇ ਤੇ ਨੋਟੀਫਿਕੇਸ਼ਨ ਓਕੇ ਕੀਤੀ ਹੋਵੇ ਤਾਂ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਮੈਸੇਜ ਆ ਜਾਵੇ ਤਾਂ ਤੁਸੀਂ ਪਸ਼ੂ ਲੈ ਸਕਦੇ ਹੋ।
ਉਹ ਪਲੀ ਹੈ
ਪਲੀ ਪੁਲੀ ਬਹੁਤ ਚੰਗੀ ਹੈਗੀ। ਲੈ ਚੱਲ ਬਾਈ, ਅੰਦਰ ਹੀ ਲੈ ਚੱਲ।
ਅੰਦਰ ਪਈ ਜਾਂਦਾ ਨਾ।
ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਗਾ। ਥਾਣਾ ਤੁਹਾਨੂੰ ਫੇਰ ਇੱਕ ਨੇੜ ਤੋਂ ਵਿਖਾ ਦਿੰਨੇ ਆਗੇ। ਸੋਹਣੇ ਥਾਣਾ, ਚਾਰ ਹੀ ਥਾਣਾ ਗੇ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਬਾਲਟੀਆਂ ਸਾਰੀਆਂ ਕੱਢ ਕੇ ਫੇਰ ਸੂਣਾ ਵਾ। ਬਾਈ ਕੋਲੇ 15-20 ਹਜ਼ਾਰ ਤੋਂ ਲੈ ਕੇ 50-60 ਤੱਕ ਪਸ਼ੂ ਹੁੰਦੇ ਆਗੇ ਰੂਟੀਨ 'ਚ ਹੀ। ਜੇ ਤੁਹਾਨੂੰ ਨਾ ਪਸੰਦ ਆਈ ਬਾਈ ਨਾਲ ਗੱਲਬਾਤ ਜ਼ਰੂਰ ਕਰ ਲਿਆ ਕਰੋ। ਬੜਾ ਮੁੱਲ ਇਹਦਾ
ਮੁੱਲ ਯਾਰ 45,000 ਰੁਪਈਆ ਮਾਨਤਨ ਹੋ ਜਾਊਗਾ, ਦੁੱਧ ਦੇਊਗੀ 14 ਕਿਲੋ ਦੀ, ਸਾਈ ਪਾ ਦੇ ਸਵਾ ਕੇ ਦੇ ਦੂੰਗਾ।
ਵਿੱਚੋਂ ਕੀ ਮਾਣ ਤਾਣ। ਠੀਕ ਹੈ ਜੀ,
ਚਾਰੇ ਥਾਂ ਦੀ ਫੁੱਲ ਗਰੰਟੀ ਆ, ਸਵਾ ਕੇ ਦੇ ਦੂੰਗਾ।
ਠੀਕ ਹੈ ਜੀ,
ਜੇ ਨਹੀਂ ਸੂਣੀ ਆਦੇ ਪੈਸੇ ਪਾਏ ਤੇ ਲੈ ਜਾਓ।
ਠੀਕ ਹੈ ਜੀ,
ਫੁੱਲ ਤੇ ਚੀਪਾ ਇੰਨੀ ਮੋਟੀ ਸੁੱਟਾਉਂਗਾ।
ਠੀਕ ਹੈ ਜੀ। ਲਓ ਜੀ ਦੋਸਤੋ, ਬਾਈ ਦਾ 45,000 ਚੋਂ ਕਿ ਤੁਹਾਡਾ ਮਾਣ ਤਾਣ ਬਾਈ ਦਾ ਜ਼ਰੂਰ ਕਰ ਦਿਆਂਗੇ।
ਹਾਂ, ਪੋਲੀ ਪੂਰੀ ਮਹਿਰ ਕਾ ਦੁੱਧ।
ਜੇ ਕੋਈ ਵੀ ਸਾਈ ਕਰ ਲੂਗਾ ਤਾਂ ਛਵਾ ਕੇ ਵੀ ਦੇ ਦਿਆਂਗੇ 14 ਕਿਲੋ ਚਵਾ ਕੇ। ਪਰ ਜੋ ਏਡੀ ਵੈੜ ਤੋਂ ਕੋਈ ਬਾਹਲਾ ਵੀ ਨਹੀਂਗਾ, 10-10 ਕਿਲੋ ਭੋਰਾ ਭੋਰਾ ਵੈੜ ਤੋਂ ਕੱਢ ਦਿੰਦੀਆਂ।
ਹਾਂ,
ਬਾਕੀ ਜੇ ਠੰਡ।
ਪਹਿਲੇ ਨੇ 12 ਲੀਟਰ ਤਾਂ ਮੇਰੇ ਕੋਲ ਗਈ ਸੀ, 12 ਲੀਟਰ ਤਾਂ ਪਹਿਲੇ ਨੇ।
ਠੀਕ ਆ ਬਾਈ, ਠੀਕ ਆ ਬਾਈ। ਬਾਕੀ ਗਾਂ ਰੁੱਤ ਚੰਗੀ ਆ ਜਾਣੀ, ਹੋਰ ਮਹੀਨੇ ਨੂੰ ਦੁੱਧ ਆਪੇ ਚੰਗਾ ਕੱਢ ਦੇਣੇ ਨੇ। ਜਿਹਦੇ ਪਸੰਦ ਆਏ ਬਾਈ ਨਾਲ ਗੱਲ ਕਰ ਲਿਓ। ਸਾਰਿਆਂ ਜਣਾਂ ਦਾ ਬਾਈ ਧੰਨਵਾਦ ਜੀ।